ਸਾਮਣੇ ਸਰ ਸਾਮਣੇ ਜੋਲੀਆਂ ਚ ਤਾਂ ਐਵੇਂ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਸਾਨੂੰ ਇੱਕ ਆਰਡਰ ਸਿਗਾ ਕਿ ਉਹਨਾਂ ਵੱਲੋਂ ਇੱਕ ਡਿਮੋਲਿਸ਼ਨ ਡਰਾਈਵ ਜੋਲੀਆਂ ਪਿੰਡ ਦੇ ਵਿੱਚ ਜਿਹੜੇ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਸਟਰੀਟ ਦੇ ਵਿੱਚ ਕੀਤੀਆਂ ਹੋਈਆਂ ਉਹਨੂੰ ਉਹਨਾਂ ਨੇ ਹਟਾਉਣਾ ਸੀ ਉਹਦੇ ਲਈ ਅਸੀਂ ਇੱਥੇ ਉਹਨਾਂ ਨੂੰ ਪੁਲਿਸ ਹੈਲਪ ਦੇਣ ਆਏ ਸੀ ਕਿ ਜੇ ਲਾਅਨ ਆਰਡਰ ਦਾ ਕੋਈ ਇਸ਼ੂ ਨਾ ਕ੍ਰੀਟ ਹੋਵੇ ਉਹਦੇ ਵਾਸਤੇ ਉਹਨਾਂ ਨੇ ਪੁਲਿਸ ਮਦਦ ਮੰਗੀ ਸੀ ਥਰੂ ਡੀਸੀ ਆਫਿਸ ਤੇ ਐਸਐਸਪੀ ਸਾਹਿਬ ਨੂੰ ਲਿਖਿਆ ਸੀ ਉਹਦੇ ਲਈ ਅਸੀਂ ਪੁਲਿਸ ਮਦਦ ਦੇਣ ਲਈ ਆਏ ਸੀ ਤੇ ਲੇਕਿਨ ਇੱਥੇ ਜਦੋਂ ਇਹਨਾਂ ਜਿਨ੍ਹਾਂ ਲੋਕਾਂ ਨੇ ਇਲੀਗਲ ਕੰਸਟਰਕਸ਼ਨਸ ਕੀਤੀਆਂ ਹੋਈਆਂ ਉਹਨਾਂ ਬਾਰੇ ਇਹ ਹੈ ਕਿ ਤਕਰੀਬਨ ਸਾਰੇ ਲੋਕਾਂ ਤੇ 7-7 8-8 5-5 ਮੁਕਦਮੇ ਦਰਜ ਜਿਵੇਂ ਇੱਕ ਕੋਈ ਸਤਪਾਲ ਹੈ ਫਿਰ ਇੱਕ ਗੋਲਗੱਪਾ ਗੁਰਪ੍ਰੀਤ ਗੁਰਪ੍ਰੀਤ ਸਿੰਘ ਇਸ ਗੋਲਗੱਪਾ ਫਿਰ ਆ ਪਿੱਛੇ ਆਪਣੇ ਹਰਬੰਸ ਸਿੰਘ ਬੰਸੇ ਦਾ ਘਾਰ ਸੀ ਆ ਰਾਈਟ ਹੈਂਡ ਸਾਹ ਕੋਈ ਬੇਬੀ ਐ ਸੋ ਐਵੇਂ ਦੇ ਸਾਰੇ ਹਾਂਜੀ ਸਰਬਜੀਤ ਬੇਬੀ ਸੋ ਕੋਈ ਹੀ ਘਾਰ ਇੱਥੇ ਹੋਊਗਾ ਜਿਹੜਾ ਨਸ਼ੇ ਦਾ ਕੰਮ ਨਹੀਂ ਕਰਦਾ ਜਿਹੜਾ ਨਹੀਂ ਕਰਦਾ ਤਾਂ ਚੰਗੀ ਗੱਲ ਐ ਲੇਕਿਨ ਅਸੀਂ ਬੜਾ ਸਖਤ ਮੈਸੇਜ ਮੈਸੇਜ ਵੀ ਨਹੀਂ ਹੁਣ ਮੈਸੇਜ ਦਿੰਦਿਆਂ ਨੂੰ ਤਾਂ ਆਲਮੋਸਟ 2 ਸਾਲ ਹੋ ਗਏ ਹੁਣ ਤਾਂ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਮਾਣਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਜੀ ਚਾਹਲ ਤੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵਿਆਦਨ ਸਰ ਆਈਪੀਐਸ ਉਹਨਾਂ ਦੀ ਰਹਿਨਮਾਈ ਹੇਠ ਨਸ਼ੇ ਦੇ ਖਿਲਾਫ ਪੁਲਿਸ ਪੰਪਾਂਰ ਹੋਈ ਹੋਈ ਹੈ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਜਾਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਬਹੁਤ ਸਖਤ ਸਟੈਪ ਲਏ ਜਾ ਰਹੇ ਨੇ ਉਹਦੇ ਤਹਿਤ ਹੀ ਤੁਸੀਂ ਅੱਜ ਦੇਖ ਰਹੇ ਹੋ ਇੱਥੇ ਕਿ ਉਹਨਾਂ ਨੂੰ ਜਿਹੋ ਜੀ ਫੀਲਿੰਗ ਆ ਰਹੀ ਹੋਊਗੀ ਤੇ ਹੁਣ ਇੱਥੇ ਪੈਰ ਫੜਦੇ ਆ ਕੇ ਦੀ ਮਾਫੀਆਂ ਮੰਗਦੇ ਆਂ ਤੇ ਅਸੀਂ ਹੁਣ ਨਹੀਂ ਕਰਦੇ ਅੱਗੇ ਤੋਂ ਨਹੀਂ ਕਰਦੇ ਪਰੇ ਬਾਜ਼ ਨਹੀਂ ਹੁੰਦੇ ਤੇ ਇਹਨਾਂ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਜਿੱਥੇ-ਜਿੱਥੇ ਲੋਕੀ ਇਸ ਕੰਮ 'ਚ ਲਿਬੜੇ ਹੋਏ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਬਾਜ਼ ਆ ਜਾਓ ਤੁਹਾਡੇ ਖਿਲਾਫ ਇਸ ਤੋਂ ਵੀ ਸਖਤ ਸਟੈਪ ਲਏ ਜਾਣਗੇ ਤਾਂ ਸਰ ਜਿੰਨਾ ਖਿਲਾਫ ਕਾਰਵਾਈ ਕੀਤੀ ਗਈ ਉਹਨਾਂ ਦੇ ਕਿੰਨੇ ਕੁ ਜਿਹੜੇ ਮੁਕੱਦਮੇ ਦਰਜ ਨੇ ਜੇਕਰ ਰੇਸ਼ਿਓ ਦੀ ਗਣ ਕੀਤੀ ਹੈ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਸਭ ਤੋਂ ਪਹਿਲਾਂ ਘਰ ਸਤਪਾਲ ਦਾ ਆਪਾਂ ਵੇਖਿਆ ਸੀ ਉਹਦੇ ਖਿਲਾਫ 8 ਮੁਕੱਦਮੇ ਸੀ ਉਸ ਤੋਂ ਬਾਅਦ ਗੁਰਪ੍ਰੀਤ ਤੇ ਗੋਲਗੱਪੇ ਦੇ ਖਿਲਾਫ ਸ਼ਾਇਦ 9 ਮੁਕਦਮੇ ਦਰਜ ਸੀ ਬੇਵੀ ਦੇ ਖਿਲਾਫ ਵੀ ਹੁਣ ਇੱਥੇ ਮੌਕੇ ਤੇ ਜਾ ਕੇ ਪਤਾ ਕਰ ਰਹੇ ਆ 8 5 8 ਮੁਕਦਮੇ ਕਿਸੇ ਤੇ ਹਰ ਬੰਸ ਬੰਸੇ ਦੇ ਕਰ ਤੇ ਤੁਸੀਂ ਇਹਨਾਂ ਦੇ ਘਰਾਂ ਦਾ ਦੇਖ ਲਓ ਇਹਨਾਂ ਦੀਆਂ ਐਲੀਵੇਸ਼ਨਸ ਤੇ ਕਿੰਨੇ ਵਧੀਆ ਤਰੀਕੇ ਨਾਲ ਬਣੇ ਨੇ ਪਿਛਲੀ ਵਾਰੀ ਜਦੋਂ ਮੈਂ ਇੱਥੇ ਇੱਕ ਵਾਰੀ ਆਇਆ ਸੀ ਕੋਆਰਡੀਨੇਟ ਸਰਚ ਕਰਨ ਲਈ ਤਾਂ ਮੈਂ ਇੱਥੇ ਇੱਕ ਦੁਕਾਨਦਾਰ ਨੂੰ ਪੁੱਛ ਬਿਠਾ ਮੈਂ ਕਿਹਾ ਵੀ ਇਹ ਜਿਹੜੇ ਸਾਹਮਣੇ ਘਰ ਨੇ ਇਹ ਕੀ ਕੰਮ ਕਰਦੇ ਨੇ ਤੇ ਉਹ ਹੱਸ ਕੇ ਮੈਨੂੰ ਕਹਿਣ ਲੱਗਾ ਵੀ ਤੁਹਾਨੂੰ ਨਹੀਂ ਪਤਾ ਕੀ ਕਰਦੇ ਨੇ ਫਲੋ ਹੀ ਵਾਸ ਸੋ ਕਲੀਅਰ ਕਿ ਫਿਰ ਅਸੀਂ ਇਹਨਾਂ ਨੂੰ ਜਦੋਂ ਪੁੱਛਦੇ ਆਂ ਤਾਂ ਵੀ ਸਾਨੂੰ ਆਪਣਾ ਸੋਰਸ ਆਫ ਇਨਕਮ ਦੱਸੋ ਵੀ ਇਹ ਜਿਹੜੇ ਤੁਸੀਂ ਏਡੇ ਏਡੇ ਘਰ ਬਣਾਏ ਨੇ ਇਹ ਤੁਹਾਡਾ ਕੀ ਕੰਮ-ਕਾਰ ਕਰਦਾ ਉਹ ਕੀ ਸੋਰਸ ਹੈ ਤਾਂ ਉੱਥੇ ਆ ਕੇ ਬਿਲਕੁਲ ਚੁੱਪ ਕਰ ਜਾਂਦੇ ਨੇ ਜਿਹਦੇ ਤੋਂ ਸਾਫ ਯਾਹਰ ਹੈ ਕਿ ਬਾਜ਼ ਨਹੀਂ ਆ ਰਹੇ ਆਪਣੇ ਕੰਮਾਂ ਤੋਂ ਤੇ ਅੱਗੇ ਵੀ ਇਹਨਾਂ ਨੂੰ ਸ਼ਕਤੀ ਨਾਲ ਇਹਨਾਂ ਦੇ ਨਾਲ ਨੇ ਜਿਠਾ ਜਾਊਗਾ ਤਿੰਨ ਅਸਰ ਤਸਕਰਾਂ ਨੂੰ ਕੋਈ ਚੇਤਾਵਨੀ ਸਰ ਆਉਣ ਵਾਲੇ ਟਾਈਮ 'ਚ ਮੈਂ ਬਾਰ ਬਾਰ ਪਿਛਲੇ ਕੁਝ ਟਾਈਮ ਤੋਂ ਕਿੰਨਾ ਵੀ ਚੇਤਾਵਨੀਆਂ ਬਹੁਤ ਹੋ ਗਈਆਂ ਹੁਣ ਹੁਣ ਤਾਂ ਐਕਸ਼ਨ ਦਾ ਟਾਈਮ ਹੈ ਤੇ ਅਸੀਂ ਹੁਣ ਐਕਸ਼ਨ ਹੀ ਲੈ ਕੇ ਇਹਨਾਂ ਨੂੰ ਨੱਥ ਪਾਵਾਂਗੇ ਠੀਕ ਹੈ ਹੁਣ ਤੱਕ ਇਹ ਸਭ ਲੱਗਦੇ ਵਿੱਚ ਕਿਰਪਾ ਕਰਕੇ ਮੈਨੂੰ ਦੱਸੋ ਤੁਸੀਂ ਇਹਨਾਂ ਦੀਆਂ ਦੇਲੀਆਂ ਟਾਤਿਆਂ ਇਸ ਤੋਂ ਬਾਅਦ ਕੀ ਐਕਸ਼ਨ ਹੋਊਗਾ ਕੋਈ ਸਰ ਬ੍ਰਦਰ ਫਰਦਰ ਜਿਹੜੇ ਬੰਦੇ ਲਾਫਲੀ ਵੇਖਿਆ ਜਾਊਗਾ ਕਿਹੜਾ ਬੰਦਾ ਬੇਲ ਤੇ ਬਾਹਰ ਹੈ ਜੇ ਕਿਸੇ ਤਰ੍ਹਾਂ ਉਹਦੀ ਬੇਲ ਰਿਜੈਕਟ ਹੋ ਸਕਦੀ ਹੈ ਉਹਦੀ ਬੇਲ ਰਿਜੈਕਟ ਹੋਣੀ ਚਾਹੀਦੀ ਹੈ ਜੇ ਕੋਈ ਪੀਓ ਹੈ ਤਾਂ ਪੀਓ ਦੀ ਪ੍ਰोसीडिंग ਉਹਦੀ ਜਿਹੜੀ ਫਰਦਰ ਉਹਦੀ ਪ੍ਰਾਪਰਟੀ ਜਿਹੜੀ ਹੈ ਸੀਜ਼ ਕਰਨ ਲਈ ਜੋ ਐਫਰਟ ਕੀਤੇ ਜਾ ਸਕਦੇ ਇਹਨਾਂ ਚੋਂ ਜੇ ਕਿਸੇ ਦੇ ਖਿਲਾਫ ਮਤਲਬ ਕਮਰਸ਼ੀਅਲ ਕੁਆਂਟੀਟੀ ਦੇ ਮੁਕਦਮੇ ਨੇ ਤੋ ਅਸੀਂ ਉਹ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਭੇਜੀਦਾ ਕਿ ਇਹ ਬੰਦਾ ਨਸ਼ਾ ਤਸਕਰੀ ਦੇ ਦੁਆਰਾ ਹੀ ਆ ਪ੍ਰਾਪਰਟੀ ਬਣਾਈ ਬੈਠਾ ਉਹ ਜਿੰਨਾ ਵਧੀਆ ਤਰੀਕੇ ਨਾਲ ਅਸੀਂ ਰਿਕਾਰਡ ਇਕੱਠਾ ਕਰਕੇ ਲਿਖ ਕੇ ਭੇਜਦੇ ਆ ਉਹ ਕੰਪੀਟੈਂਟ ਅਥਾਰਟੀ ਜਿਹੜੀ ਹੁੰਦੀ ਆ ਫਿਰ ਉਹ ਉਸ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਿੰਦੀ ਆ ਫ੍ਰੀਜ਼ ਕਰਨ ਤੋਂ ਬਾਅਦ ਜਿਹੜੇ ਅਗਲੇ ਆਰਡਰਸ ਹੁੰਦੇ ਨੇ ਉਹ ਫਿਰ ਕਨਫਿਸਕੇਟ ਹੋ ਜਾਂਦੀ ਆ ਉਹ ਸਰਕਾਰ ਦੀ ਪ੍ਰਾਪਰਟੀ ਬਣ ਜਾਂਦੀ ਆ ਤੋ ਜਿਹੜੇ ਬੰਦੇ ਦਾ ਜਿੱਥੇ ਤੱਕ ਪ੍ਰੋਸੈਸ ਪਹੁੰਚਿਆ ਹੋਇਆ ਹੈ ਠੀਕ ਹੈ ਉਹਨੂੰ ਅੱਗੇ ਵਧਣ ਲਈ ਨਾ ਡੀਐਸਪੀ ਸਾਹਿਬ ਇੱਥੇ ਹਾਜ਼ਰ ਨੇ ਇਹਨਾਂ ਨੂੰ ਕਹੂੰਗਾ ਕਿ ਇਹ ਕੱਲੇ ਕੱਲੇ ਘਰ ਦਾ ਰਿਕਾਰਡ ਛਾਣਵੀਨ ਕਰਕੇ ਜਿਹਦੇ ਖਿਲਾਫ ਜੋ ਵੀ ਐਕਸ਼ਨ ਲੈਣਾ ਪਣਦਾ ਉਹਨੂੰ ਸਿਰੇ ਲਾਇਆ ਜਾਵੇ ਹੁਣ ਤੱਕ ਸੰਦੂਰ ਦੇ ਵਿੱਚ ਕਿੰਨੀਆਂ ਡੈਮੋਲੇਸ਼ਨ ਹੋਈਆਂ ਸਰ ਪਹਿਲੇ ਨੰਬਰ ਚ ਆਉਂਦੀ ਨਸ਼ੇ ਨੂੰ ਕੀ ਹੁਣ ਕੰਟਰੋਲ ਹੋਇਆ ਵੱਡੀ ਪੱਧਰ ਦੀ ਜਿੱਦਲੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਜੀ ਮੈਂ ਤਾਂ ਤੁਹਾਨੂੰ ਲੋਕਾਂ ਨੂੰ ਹੀ ਪੁੱਛਣਾ ਚਾਹੂੰਗਾ ਕਿ ਤੁਹਾਡੇ ਕੋਲ ਹੁਣ ਕੀ ਕਿਸ ਤਰ੍ਹਾਂ ਦਾ ਫੀਡਬੈਕ ਆਉਂਦਾ ਸਾਨੂੰ ਲੱਗਦਾ ਹੈ ਕਿ ਲੋਕ ਘਰਾਂ ਨੂੰ ਛੱਡ ਛੱਡ ਕੇ ਭੱਜ ਜਾਂਦੇ ਹੁਣ ਕਿਸੇ ਵੀ ਬੰਦੇ ਨੂੰ ਮਿਲਦੇ ਆ ਤਾਂ ਇਹ ਲੇਡੀਜ਼ ਨੂੰ ਘਰ ਛੱਡ ਕੇ ਆਪ ਬੰਦਾ ਕੋਈ ਵੀ ਨਹੀਂ ਲੱਭਦਾ ਸਾਨੂੰ ਦੂਜਾ ਤੁਹਾਡਾ ਸਵਾਲ ਸੀਗਾ ਕਿ ਹੁਣ ਤੱਕ ਸੰਗਰੂਰ ਵਿੱਚ ਕਿੰਨੀਆਂ ਡਿਮੋਲਿਸ਼ਨਸ ਹੋ ਚੁੱਕੀਆਂ ਨੇ ਮੈਨੂੰ ਲੱਗਦਾ ਹੈ ਅੱਜ 20 ਤੋਂ ਬਾਅਦ 21ਵੀਂ ਡਿਮੋਲਿਸ਼ਨ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਸਭ ਪ੍ਰਾਪਰਟੀ ਫਰੀਜ਼ ਹੋਈ ਹੈ ਹੁਣ ਤੱਕ ਆਪਣੇ